ਦੋ ਗਿਲਾਸ ਦੁੱਧ ਤੋਂ ਇੱਕ ਕਿੱਲੋ ਜਿੰਨੀ ਬਰਫੀ ਬਣਾ ਕੇ ਤਿਆਰ ਕਰਾਂਗੀ। ਇਸ ਬਰਫੀ ਨੂੰ ਬਣਾਉਣਾ ਬਹੁਤ ਆਸਾਨ ਹੈ ਤੇ ਖਾਣ ਨੂੰ ਵੀ ਇਹ ਬਹੁਤ ਟੇਸਟੀ ਹੁੰਦੀ ਹੈ। ਬਹੁਤ ਵਧੀਆ ਇਹਦੇ ਪੀਸ ਬਣ ਕੇ ਤਿਆਰ ਹੋ ਜਾਂਦੇ ਆ। ਸੋ ਇਸ ਦੇ ਲਈ ਮੈਂ ਦੋ ਗਿਲਾਸ ਦੁੱਧ ਦੇ ਲਏ ਨੇ, ਉਹਨਾਂ ਨੂੰ ਪਾ ਕੇ ਪੈਨ ਦੇ ਵਿੱਚ ਰੱਖ ਦਿੱਤਾ ਹੈ ਗਰਮ ਹੋਣ ਦੇ ਲਈ। ਇਹ ਪਹਿਲਾਂ ਉਬਾਲਿਆ ਹੋਇਆ ਦੁੱਧ ਸੀ, ਸੋ ਮੈਂ ਇਸ ਨੂੰ ਦੁਬਾਰਾ ਤੋਂ ਚੰਗੀ ਤਰ੍ਹਾਂ ਉਬਾਲਾਂਗੀ ਤੇ ਇਸ ਦੇ ਵਿੱਚ ਇੱਕ ਚਮਚਾ ਦੇਸੀ ਘਿਓ ਦਾ ਪਾ ਦਿੱਤਾ ਹੈ, ਜਿਹੜਾ ਕਿ ਬਰਫੀ ਦੇ ਸਵਾਦ ਨੂੰ ਵੀ ਵਧਾਏਗਾ ਤੇ ਦੁੱਧ ਨੂੰ ਸਾਈਡਾਂ ਤੇ ਲੱਗਣ ਤੋਂ ਵੀ ਬਚਾਏਗਾ। ਦੋ ਤਿੰਨ ਹਰੀਆਂ ਇਲਾਇਚੀਆਂ ਲਈਆਂ ਨੇ, ਥੋੜ੍ਹੀ ਜਿਹੀ ਚੀਨੀ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟ ਲੈਣਾ ਹੈ। ਇਲਾਇਚੀਆਂ ਦੇ ਛਿਲਕੇ ਕੱਢ ਕੇ ਇਸ ਕੁੱਟੀ ਹੋਈ ਇਲਾਇਚੀ ਨੂੰ ਦੁੱਧ ਦੇ ਵਿੱਚ ਪਾ ਕੇ ਮਿਕਸ ਕਰ ਦਿਆਂਗੇ। ਇਲਾਇਚੀ ਪਾਉਣ ਦੇ ਨਾਲ ਬਰਫੀ ਦਾ ਸਵਾਦ ਬਹੁਤ ਵਧੀਆ ਆ ਜਾਂਦਾ ਹੈ। ਦੁੱਧ ਨੂੰ ਚੰਗੀ ਤਰ੍ਹਾਂ ਉਬਾਲਾ ਆਉਣ ਤੋਂ ਬਾਅਦ ਗੈਸ ਨੂੰ ਮੀਡੀਅਮ ਕਰ ਦਿਆਂਗੇ। ਦੁੱਧ ਨੂੰ ਮੈਂ ਦੂਸਰੇ ਸਾਈਡ ਦੇ ਉੱਪਰ ਰੱਖ ਦਿੱਤਾ ਆ। ਨਾਲ ਦੀ ਨਾਲ ਦੁੱਧ ਨੂੰ ਹਿਲਾਉਂਦੇ ਜਾਵਾਂਗੇ ਤੇ ਨਾਲ ਹੀ ਆਪਾਂ ਆਟਾ ਭੁੰਨ ਲੈਣਾ ਹੈ। ਮੈਂ ਇੱਕ ਕੌਲੀ ਆਟੇ ਦੀ ਲਈ ਹੈ, ਇਹ ਨਾਰਮਲ ਰੋਟੀ ਵਾਲਾ ਆਟਾ ਹੈ, ਕਣਕ ਦਾ ਆਟਾ। ਇਸ ਨੂੰ ਆਪਾਂ ਨੇ ਮੀਡੀਅਮ ਆਂਚ ਦੇ ਉੱਪਰ ਗੋਲਡਨ ਹੋਣ ਤੱਕ ਭੁੰਨ ਲੈਣਾ ਹੈ। ਨਾਲ ਹੀ ਆਪਣਾ ਖੋਆ ਬਣ ਕੇ ਤਿਆਰ ਹੋ ਰਿਹਾ ਹੈ। ਇੱਕ ਸਾਈਡ ਦੇ ਉੱਪਰ ਉਸ ਨੂੰ ਆਪਾਂ ਹਿਲਾਉਂਦੇ ਜਾਵਾਂਗੇ ਤੇ ਨਾਲ ਹੀ ਆਟਾ ਭੁੰਨ ਲਵਾਂਗੇ। ਆਟੇ ਨੂੰ ਖੁਸ਼ਬੂ ਆਉਣ ਤੱਕ ਜਾਂ ਇਸ ਦਾ ਥੋੜ੍ਹਾ ਜਿਹਾ ਕਲਰ ਡਾਰਕ ਹੋਣ ਤੱਕ ਆਪਾਂ ਇਸ ਨੂੰ ਭੁੰਨ ਲਵਾਂਗੇ। ਬਿਨਾਂ ਘਿਓ ਤੋਂ ਮੈਂ ਆਟਾ ਭੁੰਨ ਭੁੰਨਿਆ ਹੈਗਾ ਤੇ ਇਸ ਨੂੰ ਹੁਣ ਆਪਾਂ ਨੇ ਛਾਣ ਲੈਣਾ। ਛਾਣਨਾ ਬਹੁਤ ਜ਼ਰੂਰੀ ਹੈ ਕਿਉਂਕਿ ਇਸ ਦੇ ਵਿੱਚ ਛੋਟੀਆਂ ਛੋਟੀਆਂ ਗੁਠਲੀਆਂ ਬਣ ਜਾਂਦੀਆਂ ਨੇ, ਉਹਨਾਂ ਨੂੰ ਛਾਣ ਕੇ ਆਪਾਂ ਕੱਢ ਦਿਆਂਗੇ। ਸੋ ਆਪਣਾ ਖੋਆ ਵੀ ਲਗਭਗ ਬਣ ਕੇ ਤਿਆਰ ਹੋ ਗਿਆ ਹੈ। ਇਸ ਨੂੰ ਜ਼ਿਆਦਾ ਨਹੀਂ ਕੁੱਕ ਕਰਨਾ, ਥੋੜ੍ਹਾ ਜਿਹਾ ਸੈੱਟ ਹੀ ਰੱਖਾਂਗੇ ਤੇ ਗੈਸ ਨੂੰ ਬੰਦ ਕਰਕੇ ਇਸ ਨੂੰ ਆਪਾਂ ਹੇਠਾਂ ਲਾ ਲਵਾਂਗੇ। ਤੇ ਹੁਣ ਇਹਦੇ ਵਿੱਚ ਛਾਣਿਆ ਹੋਇਆ ਆਟਾ ਪਾ ਕੇ ਹਿਲਾਉਂਦੇ ਜਾਵਾਂਗੇ ਤੇ ਥੋੜ੍ਹਾ ਥੋੜ੍ਹਾ ਆਟਾ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਅਗਰ ਤੁਹਾਨੂੰ ਥੋੜ੍ਹਾ ਮਟੀਰੀਅਲ ਡਰਾਈ ਲੱਗੇ ਤਾਂ ਤੁਸੀਂ ਇਸ ਦੇ ਵਿੱਚ ਦੇਸੀ ਘਿਓ ਪਾ ਸਕਦੇ ਹੋ ਜਾਂ ਇਸ ਦੇ ਵਿੱਚ ਮਲਾਈ ਪਾ ਸਕਦੇ ਹੋ। ਮੈਂ ਤਿੰਨ ਚਾਰ ਚਮਚੇ ਮਲਾਈ ਦੇ ਪਾਏ ਨੇ ਤੇ ਇਸ ਦੇ ਵਿੱਚ ਬੂਰਾ ਖੰਡ ਪਾਈ ਹੈ। ਇੱਕ ਕੌਲੀ ਆਟੇ ਦੀ ਸੀ, ਉਸ ਦੇ ਵਿੱਚ ਮੈਂ ਅੱਧੀ ਕੌਲੀ ਹੈ ਜਿਹੜੀ ਉਹ ਦੇਸੀ ਖੰਡ ਦੀ ਪਾਈ ਹੈ ਤੇ ਇਸ ਨੂੰ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਿਆ। ਹੁਣ ਇਸ ਦੀ ਬਾਈਂਡਿੰਗ ਚੈੱਕ ਕਰ ਲਵਾਂਗੇ, ਅਗਰ ਸੈੱਟ ਹੈ ਤਾਂ ਇਸ ਆਪਾਂ ਇੱਕ ਥਾਲੀ ਦੇ ਵਿੱਚ ਥੋੜ੍ਹੇ ਜਿਹੇ ਕੱਟੇ ਹੋਏ ਬਦਾਮ ਨੇ, ਉਹਨਾਂ ਨੂੰ ਫੈਲਾ ਕੇ ਇਸ ਤਿਆਰ ਕੀਤੇ ਹੋਏ ਮਟੀਰੀਅਲ ਨੂੰ ਉਸ ਦੇ ਉੱਪਰ ਪਾ ਦਿਆਂਗੇ।
ਸਾਰੀ ਥਾਲੀ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਫੈਲਾ ਦਿਆਂਗੇ। ਉਸ ਤੋਂ ਬਾਅਦ ਮੈਂ ਇੱਕ ਕੌਲੀ ਲੈ ਕੇ ਸਾਰੀ ਬਰਫੀ ਨੂੰ ਚੰਗੀ ਤਰ੍ਹਾਂ ਸੈੱਟ ਕਰ ਦਿੱਤਾ ਹੈ ਤਾਂ ਕਿ ਇੱਕਸਾਰ ਹੋ ਸਕੇ ਤੇ ਇਸ ਦੇ ਪੀਸ ਵਧੀਆ ਕੱਟੇ ਜਾ ਸਕਣ। ਇੱਕ ਘੰਟਾ ਠੰਡੀ ਹੋਣ ਤੋਂ ਬਾਅਦ ਬਰਫੀ ਚੰਗੀ ਤਰ੍ਹਾਂ ਸੈੱਟ ਹੋ ਗਈ ਹੈ। ਹੁਣ ਮੈਂ ਇਸ ਤੇ ਪੀਸ ਕੱਟ ਲਿਆ। ਬਹੁਤ ਹੀ ਵਧੀਆ ਬਰਫੀ ਬਣ ਕੇ ਤਿਆਰ ਹੋਈ ਹੈ। ਸਵਾਦ ਬਿਲਕੁਲ ਖੋਏ ਦੀ ਬਰਫੀ ਵਰਗਾ ਬਣ ਕੇ ਤਿਆਰ ਹੋਇਆ ਇਸ ਦਾ। ਸੋ ਤੁਹਾਨੂੰ ਪੀਸ ਦਿਖਾਉਂਦੇ ਆ ਵੀ ਬਹੁਤ ਵਧੀਆ ਜਿਹੜੇ ਪੀਸ ਨੇ ਉਹ ਬਣ ਕੇ ਤਿਆਰ ਹੋਏ ਨੇ। ਸੋ ਆਪਣੀ ਬਰਫੀ ਬਣ ਕੇ ਤਿਆਰ ਹੈ। ਤੁਸੀਂ ਜ਼ਰੂਰ ਟਰਾਈ ਕਰਨਾ ਤੇ ਤੁਹਾਡੀ ਰੈਸਪੀ ਕਿੱਦਾਂ ਦੀ ਬਣੀ ਮੇਰੇ ਨਾਲ ਸ਼ੇਅਰ ਜ਼ਰੂਰ ਕਰਨਾ। ਵੀਡੀਓ ਦੇਖਣ ਦੇ ਲਈ ਧੰਨਵਾਦ। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ।